ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। Kheti Bataan channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਅੱਜ ਆਪਾਂ ਗੱਲ ਕਰਾਂਗੇ ਜੀ ਕਣਕ ਦੀ ਫਸਲ ਦੇ ਉੱਪਰ npk ਦੀ ਸਪਰੇਅ ਬਾਰੇ ਵੀ ਉਹਦਾ ਕੀ ਰੋਲ ਹੈ ਤੇ ਆਪਾਂ ਨੂੰ ਕਿਹੜਾ ਕਰਨਾ ਚਾਹੀਦਾ ਹੈ। ਬਹੁਤ ਸਾਰੇ ਕਿਸਾਨ ਭਰਾਵਾਂ ਦੇ ਮਨ ਵਿੱਚ ਸਵਾਲ ਹੈ, ਵੱਖ-ਵੱਖ ਖੇਤੀ ਮਾਹਰ ਇਹਦੇ ਬਾਰੇ ਵੱਖ-ਵੱਖ ਰਾਏ ਦਿੰਦੇ ਹੈ। ਕੋਈ ਕਹਿੰਦਾ ਵੀ ਤੇਰਾਂ ਜ਼ੀਰੋ ਪੰਤਾਲੀ ਕਰ ਲਾ, ਕੋਈ ਕਹਿੰਦਾ ਜ਼ੀਰੋ ਬਵੰਜਾ ਚੌਂਤੀ ਕਰ ਲਾ ਤੇ ਕੋਈ ਕਹਿੰਦਾ ਜ਼ੀਰੋ ਜ਼ੀਰੋ ਪੰਜਾਹ ਕਰ ਲਾ। ਕਿਸਾਨ ਦੋਸਤੋ, ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਅੱਜ ਅਸੀਂ ਸਪਰੇਅ ਕਰ ਰਹੇ ਸੀਗੇ ਤੇ ਅਸੀਂ ਤਾਂ ਭਰਾ ਮੇਰੋ ਕਰ ਰਹੇ ਹਾਂ ਤੇਰਾਂ ਜ਼ੀਰੋ ਪੰਤਾਲੀ, ਠੀਕ ਹੈ ਜੀ। ਇਹ ਮੇਰੇ ਨਾਲ ਮੇਰੇ ਦੋਸਤ ਹੈ ਚਮਕੌਰ ਸਿੰਘ ਢਿੱਲੋਂ, ਇਹ ਮੇਰੇ ਕੋਲ ਖੇਤ ਮਿਲਣ ਆਏ ਸੀ ਤਾਂ ਇਹ ਕਹਿੰਦੇ ਵੀ ਡਾਕਟਰ ਸਾਹਿਬ ਤੁਸੀਂ ਕਿਸਾਨ ਭਰਾਵਾਂ ਨੂੰ ਵੀ ਇਹ ਜਾਣਕਾਰੀ ਦਿਓ ਜੋ ਤੁਸੀਂ ਆਪ ਕਰੀ ਜਾਂਦੇ ਤੇ ਸਾਨੂੰ ਵੀ ਕਰਾਓ। ਤੇ ਮੇਰੇ ਮਨ ਚ ਆਇਆ, ਮੈਂ ਕਿਹਾ ਚਲੋ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਈਏ, ਹਨਾ ਢਿੱਲੋਂ ਸਾਹਿਬ?
ਇਹ ਹਾਂਜੀ, ਇੱਕ ਮੈਨੂੰ ਇਹ ਦੱਸੋ ਜੀ ਡਾਕਟਰ ਸਾਹਿਬ, ਜਿਹੜੀ ਤੇਰਾਂ ਜ਼ੀਰੋ ਪੰਤਾਲੀ ਹੈ ਇਹਨੂੰ ਯੂਨੀਵਰਸਿਟੀ ਰਿਕਮੈਂਡ ਕਰਦੀ ਹੈ ਜੀ? ਤੁਸੀਂ ਇਹ ਤਾਂ ਕਰ ਰਹੇ ਆ ਜੀ?
ਹਾਂਜੀ ਹਾਂਜੀ ਹਾਂਜੀ। ਤੇ ਕਿਸਾਨ ਦੋਸਤੋ, ਸਾਡੇ ਕੋਲੇ ਅੱਜ ਇੱਕ ਕਿਤਾਬ ਵੀ ਹੈ ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਦੋ ਹਜ਼ਾਰ ਤੇਈ ਤੇ ਚੌਵੀ ਦੇ ਵਿੱਚ ਇਹ ਛਾਪੀ ਗਈ ਹੈ। ਇਹਦੇ ਬਾਰੇ ਤੁਹਾਨੂੰ ਦੱਸਾਂਗੇ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਇਹਦੇ ਬਾਰੇ ਕੀ ਕਹਿੰਦੀ ਹੈ, ਠੀਕ ਹੈ ਜੀ। ਦੇਖੋ ਕਿਸਾਨ ਦੋਸਤੋ, ਤਿੰਨ ਤਰ੍ਹਾਂ ਦੇ ਢਿੱਲੋਂ ਸਾਹਿਬ npk ਆਉਂਦੇ ਆ, ਤੇਰਾਂ ਜ਼ੀਰੋ ਪੰਤਾਲੀ, ਜ਼ੀਰੋ ਜ਼ੀਰੋ ਪੰਜਾਹ ਤੇ ਜ਼ੀਰੋ ਬਵੰਜਾ ਚੌਂਤੀ।
ਠੀਕ ਹੈ ਜੀ,
ਦੇਖੋ ਜੀ, ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ ਉਹ ਕਰਦੀ ਹੈ ਇਕੱਲਾ ਤੇਰਾਂ ਜ਼ੀਰੋ ਜ਼ੀਰੋ ਪੰਤਾਲੀ ਨੂੰ ਰਿਕਮੈਂਡ, ਠੀਕ ਹੈ ਜੀ। ਸਭ ਤੋਂ ਜਿਹੜੀ ਪਹਿਲੀ ਸਪਰੇਅ ਹੈ, ਜਦੋਂ ਤੁਹਾਡਾ ਝੰਡਾ ਪੱਤਾ ਬਾਹਰ ਨਿਕਲ ਰਿਹਾ ਉਦੋਂ ਕਰਨੀ ਹੈ। ਦੂਜੀ ਸਪਰੇਅ ਕਰਨੀ ਹੈ ਤੁਸੀਂ ਜਦੋਂ ਤੁਹਾਡੀ ਫਸਲ ਨੂੰ ਬੂਰ ਪੈਂਦਾ, ਠੀਕ ਹੈ ਜੀ।
ਠੀਕ ਹੈ ਜੀ।
ਇਹਦੀਆਂ ਦੋ ਸਪਰੇਆਂ ਯੂਨੀਵਰਸਿਟੀ ਰਿਕਮੈਂਡ ਕਰਦੀ ਹੈ। ਇਹਦੀ ਜਿਹੜੀ ਡੋਜ਼ ਹੈ, ਜੇ ਤੁਸੀਂ ਕਿੱਲੇ ਦੇ ਵਿੱਚ ਦੋ ਸੌ ਲੀਟਰ ਪਾਣੀ ਲਾਉਣੇ, ਵੈਸੇ ਕਿਸਾਨ ਭਰਾ ਦੋ ਸੌ ਲੀਟਰ ਪਾਣੀ ਲਾਉਂਦੇ ਨਹੀਂ, ਲਗਭਗ ਸੌ ਲੀਟਰ ਹੀ ਲਾਉਂਦੇ ਆ। ਇਸ ਕਰਕੇ ਤੁਸੀਂ ਇਹਦੀ ਜਿਹੜੀ ਡੋਜ਼ ਆ ਉਹ ਦੋ ਕਿਲੋ ਵਰਤ ਸਕਦੇ ਆ ਕਿੱਲੇ ਦੇ ਵਿੱਚ, ਠੀਕ ਹੈ ਜੀ।
ਠੀਕ ਹੈ ਜੀ। ਇੱਕ ਡਾਕਟਰ ਸਾਹਿਬ ਸਾਨੂੰ ਇਹ ਦੱਸੋ ਕਿਸਾਨ ਭਰਾਵਾਂ ਨੂੰ ਕਿ ਜਿਹੜੀ ਆਪਣੀ ਕਣਕ ਦੀ ਹੈ ਗਰੋਥ ਲਈ ਉਹ ਸਾਨੂੰ ਕਿਹੜੇ-ਕਿਹੜੇ ਪ੍ਰੋਡਕਟ ਜਿਹੜੇ ਯੂਜ਼ ਕਰਨੇ ਚਾਹੀਦੇ ਆ, ਕਿਹੜੇ-ਕਿਹੜੇ ਪ੍ਰੋਡਕਟ ਨੂੰ ਯੂਨੀਵਰਸਿਟੀ ਮਾਨਤਾ ਦਿੰਦੀ ਹੈ?
ਮੇਨ ਤਾਂ ਢਿੱਲੋਂ ਸਾਹਿਬ ਜਿਵੇਂ ਹੁਣ ਆਪਾਂ ਹੁਣ ਦੀ ਕੰਡੀਸ਼ਨ ਦੀ ਗੱਲ ਕਰਦੇ ਹਾਂ ਆਪਾਂ ਵੀ ਹੁਣ ਜਿਹੜਾ ਜਿਹੜਾ ਰੋਲ ਆ, ਜਿਵੇਂ ਹੁਣ ਮੌਸਮ ਥੋੜਾ ਜਿਹਾ ਗਰਮ ਹੋ ਗਿਆ ਵੱਧ, ਹਨਾ, ਥੋੜੀ ਜਿਹੀ ਗਰਮੀ ਵੱਧ ਪੈ ਰਹੀ ਹੈ ਇਹਨਾਂ ਦਿਨਾਂ 'ਚ, ਤਾਂ ਜੇਕਰ ਪਰ ਗਰਮੀ ਵੱਧ ਪੈਂਦੀ ਤਾਂ ਜਿਹੜਾ ਤੇਰਾਂ ਜ਼ੀਰੋ ਪੰਤਾਲੀ ਦਾ ਮੇਨ ਰੋਲ ਹੈ, ਮੇਨ ਰੋਲ ਹੈਗਾ ਪੋਟਾਸ਼ ਦਾ।
ਹਾਂਜੀ, ਓਕੇ
ਇਹਦੇ ਵਿੱਚ ਜੀ ਤੇਰਾਂ ਪਰਸੈਂਟ ਹੈਗੀ ਨਾਈਟ੍ਰੋਜਨ ਤੇ ਪੰਤਾਲੀ ਪਰਸੈਂਟ ਹੈਗੀ ਹੈ ਪੋਟਾਸ਼, ਠੀਕ ਹੈ ਜੀ।
ਜੀ,
ਜਿਹੜਾ ਮੇਨ ਰੋਲ ਆ ਉਹ ਪੋਟਾਸ਼ ਦਾ ਹੈ। ਪੋਟਾਸ਼ ਨੇ ਤੁਹਾਡੀ ਫਸਲ ਨੂੰ ਗਰਮੀ ਤੋਂ ਬਚਾਉਣਾ ਜੀ।
ਠੀਕ ਹੈ ਜੀ,
ਜੇਕਰ ਜ਼ਿਆਦਾ ਹਾਈ ਟੈਂਪਰੇਚਰ ਹੁੰਦਾ ਹੈ ਤੇ ਇਹ ਮੇਨ ਗਰਮੀ ਤੋਂ ਬਣਾਉਂਦੀ ਹੈ। ਜਦੋਂ ਫਸਲ ਦੇ ਵਿੱਚ ਜੂਸ ਪੈਂਦਾ ਉਦੋਂ ਇਹਦਾ ਮੇਨ ਰੋਲ ਹੈ ਜੀ, ਇਹ ਪੂਰਾ ਕੰਮ ਕਰਦੀ ਹੈ।
ਠੀਕ ਹੈ ਜੀ। ਇੱਕ ਸਾਡਾ ਸਵਾਲ ਹੋਰ ਹੈ ਜੀ, ਜਦੋਂ ਆਪਾਂ ਕਣਕ ਦੀ ਬਿਜਾਈ ਕਰਦੇ ਹਾਂ ਉਦੋਂ ਬੜੀ ਪ੍ਰੋਬਲਮ ਆ ਆਈ ਹੈ ਇਸ ਵਾਰ, ਜਿਹੜੀ ਸੁੰਡੀ ਜ਼ਿਆਦਾ ਪਈ ਹੈ ਕਣਕ ਨੂੰ, ਉਹ ਕੀ ਕਾਰਨ ਬਣਿਆ ਡਾਕਟਰ ਸਾਹਿਬ?
ਹਾਂਜੀ, ਸੁੰਡੀ ਦਾ ਤਾਂ ਢਿੱਲੋਂ ਸਾਹਿਬ ਇਹੀ ਹੈ ਵੀ ਆਪਣਾ ਜਿਹੜੀਆਂ ਕਣਕਾਂ ਜ਼ਿਆਦਾ ਅਗੇਤੀਆਂ ਸੀ, ਜਿਨ੍ਹਾਂ ਦੀ ਬਿਜਾਈ ਅਕਤੂਬਰ ਦੇ ਵਿੱਚ ਸੀ, ਉਹਨਾਂ ਕਣਕਾਂ ਨੂੰ ਇਹ ਪ੍ਰੋਬਲਮ ਆਈ ਹੈ। ਇਸ ਕਰਕੇ ਜੇਕਰ ਕਿਸਾਨ ਜਦੋਂ ਜ਼ਿਆਦਾ ਅਗੇਤੀ ਕਣਕ ਨਾ ਬੀਜਣ, ਲਗਭਗ ਨਵੰਬਰ ਦੇ ਵਿੱਚ ਹੀ ਕਣਕ ਦੀ ਬਿਜਾਈ ਕਰਨ, ਤਾਂ ਉਦੋਂ ਇਹ ਸਮੱਸਿਆ ਘੱਟ ਆਉਂਦੀ ਹੈ।
ਠੀਕ ਹੈ ਜੀ, ਇਹ ਗੱਲ ਨੂੰ ਧਿਆਨ ਵਿੱਚ ਰੱਖਿਆ ਜਾਵੇ ਅਕੋਰਡਿੰਗ ਟੂ ਸੀਜ਼ਨ ਜਿਹੜੀ ਕਿ ਬਜਾਈ ਬਜਾਈ।
ਹਾਂ, ਅਕੋਰਡਿੰਗ ਟੂ ਸੀਜ਼ਨ, ਹਾਂ, ਬਿਜਾਈ ਵੇਲੇ ਦੀ ਇਹ ਗੱਲ ਹੈ ਜੀ। ਵੈਸੇ ਆਪਾਂ ਵੀਡੀਓ ਪਹਿਲਾਂ ਪਾਈ ਵੀ ਸੀ।
ਠੀਕ ਹੈ ਜੀ।
ਠੀਕ ਹੈ ਜੀ। ਹੁਣ ਜਿਹੜਾ ਮੇਨ ਮੁੱਦਾ ਆਪਣਾ ਹੈਗਾ ਜੀ, ਜਿਹੜੀ ਫਸਲ ਦੇ ਉੱਪਰ ਜਿਹੜੇ ਕੁਛ ਜਿਹੜੇ ਮੇਰੇ ਚੈਨਲ ਵਾਲੇ ਭਰਾ ਹੈ ਡਾਕਟਰ ਮਹਾਰਾਜਾ, ਉਹ ਜਿਹੜੀਆਂ ਵੀਡੀਓ ਪਾ ਰਹੇ ਆ, ਕੋਈ ਕਹਿ ਰਿਹਾ ਵੀ ਫੰਗੀਸਾਈਡ ਪਾ ਦਿਓ ਜੋ ਚਾਰ ਪੰਜ ਤਰ੍ਹਾਂ ਦੀ ਫੰਗਸ ਨੂੰ ਰੋਕਦਾ, ਉਹ ਤੁਹਾਡਾ ਝਾੜ ਵਧਾ ਦੂਗਾ, ਹਨਾ।
ਹਾਂਜੀ ਹਾਂਜੀ।
ਜਾਂ ਕੋਈ ਮਤਲਬ ਕੋਈ ਵੀ ਜਿਹੜੇ ਮਿਕਸਚਰ ਆਉਂਦੇ ਆ ਜਾਂ ਛੇ ਛੇ ਸੱਤ ਸੱਤ ਤਰ੍ਹਾਂ ਦੇ ਤੱਤ ਆਉਂਦੇ ਆ, ਲੀਟਰ ਫੜ ਕੇ ਚੱਕ ਕੇ ਫੜਾ ਦਿੰਦੇ ਆ ਦੁਕਾਨਦਾਰ ਵੀ ਤੁਸੀਂ ਇਹ ਕਰ ਦਿਓ, ਤੁਹਾਡਾ ਝਾੜ ਵੱਧ ਜਾਊਗਾ। ਚਲੋ ਸਾਹਿਬ, ਝਾੜ ਕੋਈ ਵੀ ਦਵਾਈ ਨਹੀਂ ਤੁਹਾਡਾ ਵਧਾ ਸਕਦੀ।
ਓਕੇ।
ਝਾੜ ਜਿਹੜੀ ਚੀਜ਼ ਦੀ ਲੋੜ ਹੈ, ਉਹ ਤੁਹਾਡੀ ਫਸਲ ਦਾ ਝਾੜ ਮੌਸਮ ਦੇ ਹਿਸਾਬ ਨਾਲ, ਜੋ ਐਤਕੀ ਸਮਾਂ ਹੈ, ਜੋ ਆਲ ਓਵਰ ਸਾਰੇ ਝਾੜ ਆਊਗਾ, ਉਹਨੂੰ ਇਹ ਮੇਨਟੇਨ ਕਰ ਸਕਦੀ ਹੈ, ਵਧਾ ਨਹੀਂ ਸਕਦੀ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਕਿਸਾਨ ਭਰਾਵਾਂ ਦੀ ਹੋਰ ਪ੍ਰੋਬਲਮ ਆ ਰਹੀ ਹੈ ਜਿਹੜੀ ਤੇਲੇ ਦੀ ਸਰ, ਉਹ ਤੁਸੀਂ ਕਿਹੜੀ ਦਵਾਈ ਰეკਮੈਂਡ ਕਰਦੇ ਹੋ?
ਹਾਂ, ਤੇਲੇ ਬਾਰੇ ਤਾਂ ਢਿੱਲੋਂ ਸਾਹਿਬ ਇਹ ਹੈ ਵੀ ਆਪਣੇ ਕੋਲ ਯੂਨੀਵਰਸਿਟੀ ਦੀ ਕਿਤਾਬ ਵੀ ਹੈ, ਤੇ ਜੇਕਰ ਜਿਹੜਾ ਤੇਲਾ ਹੈ ਇਸ ਸਮੇਂ ਜਾਂ ਤਾਂ ਜਿੱਥੇ ਛਾਂ ਹੈ ਜੀ ਦਰਖਤਾਂ ਦੀ ਉੱਥੇ ਹੈ ਜੀ, ਕਿਉਂਕਿ ਮੈਂ ਅੱਜ ਖੁਦ ਸਪਰੇਅ ਕਰਕੇ ਹਟਿਆ ਤੇ ਕਿਸਾਨ ਭਰਾ ਵੇਖ ਵੀ ਲੈਣਗੇ ਮੈਨੂੰ ਸਪਰੇਅ ਕਰਦੇ ਨੇ ਵਿੱਚ, ਆਪਾਂ ਵੀਡੀਓ ਵਿੱਚ ਐਡ ਕਰਾਂਗੇ।
ਹਾਂਜੀ। ਜੀ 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 ਜੀ
ਤਾਂ ਇਹਦਾ ਮੇਨ ਇਹੀ ਹੈ ਜੀ ਵੀ ਜਿਹੜੀ ਜੇ ਤਾਂ ਤੁਹਾਡੇ ਖੇਤ ਦੇ ਪਾਸੇ ਤੁਸੀਂ ਆਪਦਾ ਖੇਤ ਦਾ ਨਿਰੀਖਣ ਕਰੋ, ਜੇਕਰ ਕਣਕ ਦੇ ਛਿੱਟਿਆਂ ਦੇ ਵਿੱਚ ਤੁਹਾਡੇ ਤੇਲਾ ਹੈਗਾ ਥੋੜਾ ਬਹੁਤ, ਤਾਂ ਤੁਸੀਂ ਪਹਿਲਾਂ ਬਾਉਂਡਰੀ ਤੇ ਸਪਰੇਅ ਕਰੋ।
ਜੀ। ਠੀਕ ਹੈ ਜੀ। ਓਕੇ।
ਠੀਕ ਹੈ ਜੀ। ਜੇਕਰ ਤੁਹਾਡਾ ਤੁਸੀਂ ਕਣਕ ਦਾ ਪੰਜ ਛੇ ਥਾਵਾਂ ਨਿਰੀਖਣ ਕਰੋ, ਸਾਰੇ ਪਾਸੋਂ ਕਰੋ, ਵਿਚਾਲੋਂ ਕਰੋ, ਜੇਕਰ ਤੁਹਾਨੂੰ ਲੱਗਦਾ ਵੀ ਤੁਹਾਡੇ ਕਣਕ ਦੇ ਛਿੱਟਿਆਂ ਦੇ ਵਿੱਚ ਲਗਭਗ ਚਾਰ ਪੰਜ ਪੰਜ ਤੇਲਾ ਜਿਹੜਾ ਹਰ ਇੱਕ ਛਿੱਟੇ ਦੇ ਵਿੱਚ ਬੈਠਾ ਹੈ, ਤਾਂ ਯੂਨੀਵਰਸਿਟੀ ਕਹਿੰਦੀ ਵੀ ਤੁਸੀਂ ਭਾਈ ਸਪਰੇਅ ਕਰ ਸਕਦੇ ਹੋ।
ਠੀਕ ਹੈ ਜੀ।
ਤਾਂ ਯੂਨੀਵਰਸਿਟੀ ਵੈਸੇ ਜਿਹੜੀ ਆਪਣੀ ਆਮ ਜਿਹੜੇ ਲੋਕ ਆਪਣੇ ਕਰਦੇ ਆ, ਲਿਕਵਿਡ ਅਕਟਾਰਾ ਕਰਦੇ ਆ ਜਾਂ ਕੋਈ ਸੇਵੀਆਂ ਕਰੀ ਜਾਂਦਾ, ਹਨਾ, ਯੂਨੀਵਰਸਿਟੀ ਪੱਚੀ ਡਬਲਯੂ ਜੀ ਜਿਹੜੀ ਇਹ ਦਾਣੇਦਾਰ ਆਪਣੀ ਆਉਂਦੀ ਹੈ ਦੂਜੀ ਜੀ ਆਪਣੀ ਅਕਟਾਰਾ, ਉਹਦੀ ਵੀਹ ਗ੍ਰਾਮ ਡੋਜ਼ ਕਹਿੰਦੀ ਹੈ।
ਜੀ ਜੀ।
ਵੈਸੇ ਕਿਸਾਨ ਕਿਸਾਨ ਭਰਾ ਤਾਂ ਸੌ ਸੌ ਗ੍ਰਾਮ ਪਾਈ ਜਾਂਦੇ ਆ, ਤੇ ਸੌ ਗ੍ਰਾਮ ਦਾ ਵੀ ਭਰਾ ਮੇਰੇ ਓਨਾ ਹੀ ਰਿਜ਼ਲਟ ਆਉਣਾ ਤੇ ਵੀਹ ਗ੍ਰਾਮ ਦਾ ਵੀ ਓਨਾ ਹੀ ਆਊਗਾ। ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਆਪਦੀ ਮਰਜ਼ੀ ਕਰਨੀ ਹੈ, ਅਸੀਂ ਸਿਰਫ ਤੁਹਾਨੂੰ ਦੱਸ ਸਕਦੇ ਹਾਂ ਕਿਉਂਕਿ ਯੂਨੀਵਰਸਿਟੀ ਬਾਈ ਇਹੀ ਕਹਿੰਦੀ ਹੈ। ਠੀਕ ਹੈ ਜੀ।
ਠੀਕ ਹੈ ਜੀ।
ਤੇ ਇਸ ਤੋਂ ਇਲਾਵਾ ਤੁਹਾਡਾ ਹੋਰ ਕੋਈ ਸਵਾਲ?
ਬਹੁਤ ਨਾ, thank you doctor ਸਾਹਿਬ, ਬਹੁਤ ਬਹੁਤ ਮਿਹਰ।
ਹਾਂ, ਬਾਕੀ ਇੱਕ ਚੀਜ਼ ਹੋਰ ਰਹੇਗੀ, ਜਿਹੜੇ ਫੰਗੀਸਾਈਡ ਹੈ ਜੀ, ਜੇਕਰ ਤੁਹਾਡੇ ਜਿਹੜੀ ਯੂਨੀਵਰਸਿਟੀ ਫੰਗੀਸਾਈਡ ਬਾਰੇ ਇਹ ਕਹਿੰਦੀ ਹੈ ਦਸ ਤਰ੍ਹਾਂ ਦੀ ਫੰਗਸ ਜਿਹੜੀ ਆ ਉਹ ਤੁਹਾਡੀ ਕਣਕ ਦੀ ਫਸਲ ਨੂੰ ਆ ਸਕਦੀ ਹੈ, ਜਿਹਦੇ ਵਿੱਚ ਆਪਾਂ ਢਿੱਲੋਂ ਸਾਹਿਬ ਵਿਖਾ ਦਿੰਦੇ ਆ, ਇਹਦੇ ਤੇ ਲਿਖਿਆ ਵੀ ਇਹਨਾਂ ਨੇ। ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਹੈਗਾ ਸਤਨਾਮ ਵੀਰੇ ਕੋਲੇ ਵਿਖਾ ਦੇ ਜਾ ਕੇ, ਪੀਲੀ ਕੁੰਗੀ ਜੀ, ਭੂਰੀ ਕੁੰਗੀ, ਚਿੱਟੋਂ, ਕਰਨਾਲ ਬੰਟ, ਕਾਂਗਿਆਰੀ, ਪੱਤਿਆਂ ਦੀ ਕੰਗਿਆਰੀ, ਸਿੱਟਿਆਂ ਦਾ ਝੁਲਸ ਰੋਗ, ਪੌਦੇ ਜਾਂ ਪੱਤਿਆਂ ਦਾ ਝੁਲਸਣਾ ਜਾਂ ਮੌਲਿਆ ਰੋਗ, ਇਸ ਤਰ੍ਹਾਂ ਦੀ ਜਿਹੜੀ ਮਮਨੀ, ਇਹ ਦਸ ਤਰ੍ਹਾਂ ਦੀ ਜਿਹੜੀ ਫੰਗਸ ਤੁਹਾਡੇ ਖੇਤ ਦੇ ਵਿੱਚ ਆ ਸਕਦੀ ਹੈ, ਠੀਕ ਹੈ ਜੀ। ਜਿਹੜੀਆਂ ਕਣਕਾਂ ਦੇ ਵਿੱਚ ਜਿਹੜੀ ਫੰਗੀਸਾਈਡ ਦੀ ਜਿਹੜੀ ਰਿਕਮੈਂਡੇਸ਼ਨ ਹੈ ਯੂਨੀਵਰਸਿਟੀ ਵੱਲੋਂ ਜੀ, ਜੇਕਰ ਤੁਹਾਡੇ ਫਸਲ ਦੇ ਵਿੱਚ ਫੰਗਸ ਦਿਸਦੀ ਹੈ ਪੱਤਿਆਂ ਉੱਪਰ, ਜਾਂ ਜਿਵੇਂ ਪੀਲੀ ਕੁੰਗੀ ਜ਼ਿਆਦਾ ਕਣਕਾਂ ਦੇ ਵਿੱਚ ਆਉਂਦੀ ਹੈ ਜੀ, ਠੀਕ ਹੈ ਜੀ, ਤਾਂ ਤੁਸੀਂ ਜੇ ਪੱਤਿਆਂ ਪੱਤੇ ਪੀਲੇ ਪੈ ਜਾਂਦੇ, ਪੱਤਿਆਂ ਉੱਪਰ ਹਲਦੀ ਨੁਮਾ ਪਾਊਡਰ ਜੰਮ ਜਾਂਦਾ, ਤਾਂ ਤੁਸੀਂ ਉਸ ਸਮੇਂ ਫੰਗੀਸਾਈਡ ਦੀ ਸਪਰੇਅ ਕਰ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਇਲਾਵਾ ਜੇਕਰ ਫੰਗ ਇਹ ਚੀਜ਼ ਸਮੱਸਿਆ ਹੈ ਨਹੀਂ ਤਾਂ ਯੂਨੀਵਰਸਿਟੀ ਵੱਲੋਂ ਕੋਈ ਰਿਕਮੈਂਡੇਸ਼ਨ ਨਹੀਂ ਕਿਸੇ ਵੀ ਫੰਗੀਸਾਈਡ ਦੀ ਵੀ ਤੁਸੀਂ ਆਪਦੇ ਖੇਤ ਦੇ ਵਿੱਚ ਕਰੋ।
ਇਹ ਰੀਜ਼ਨ ਕੀ ਬਣਦਾ, ਕੀ ਕਾਰਨ ਬਣਦਾ ਜਿਹੜਾ ਇਹ ਫੰਗਸ ਫੈਲਦੀ ਹੈ?
ਇਹਦਾ ਫੰਗਸ ਦੇ ਕਈ ਕਾਰਨ ਹੈ ਜੀ। ਜਾਂ ਤਾਂ ਤੁਸੀਂ ਕੋਈ ਖਾਦ ਵਗੈਰਾ, ਜਿਵੇਂ ਯੂਰੀਆ ਖਾਦ ਆਮ ਕਿਸਾਨ ਭਰਾ ਜ਼ਿਆਦਾ ਪਾਉਂਦੇ ਜੀ, ਉਦੋਂ ਵੀ ਆ ਸਕਦੀ, ਉਹਦੇ ਨਾਲ ਵੀ ਹੋ ਸਕਦੀ ਹੈ, ਜਾਂ ਮੌਸਮ ਜਿਵੇਂ ਜ਼ਿਆਦਾ ਹੀਟ ਫੜ ਗਿਆ ਤਾਂ ਤਾਂ ਵੀ ਆ ਸਕਦੀ ਹੈ।
ਹਾਂਜੀ,
ਬਾਕੀ ਵੈਸੇ ਜਿਹੜੀ ਇਹ ਫੰਗਸ ਹੈ ਸਾਰਿਆਂ ਨਾਲੋਂ ਪਹਿਲਾਂ ਨੀਮ ਪਹਾੜੀ ਇਲਾਕਿਆਂ ਦੇ ਵਿੱਚ ਆਉਂਦੀ ਹੈ, ਜਿੱਥੇ ਕਿ ਜ਼ਿਆਦਾ ਠੰਡ ਪੈਂਦੀ ਹੈ, ਠੀਕ ਹੈ ਜੀ, ਉੱਥੇ ਪਹਿਲਾਂ ਆਉਂਦੀ ਹੈ। ਵੈਸੇ ਜਿੰਨੀਆਂ ਵੀ ਕਣਕਾਂ ਕਿਸਾਨ ਭਰਾਵੋ ਹੁਣ ਆਪਾਂ ਬੀਜਦੇ ਆਂ, ਜਦੋਂ ਬੀਜਣ ਤੋਂ ਪਹਿਲਾਂ ਆਮ ਆਪਾਂ ਵੇਹਣੇ ਆ ਵੀ ਜਿਹੜੀਆਂ ਯੂਨੀਵਰਸਿਟੀ ਵੀ ਕਹਿੰਦੀ ਹੈ ਜਾਂ ਕੋਈ ਕੰਪਨੀਆਂ ਵੀ ਕਹਿੰਦੀਆਂ ਵੀ ਭਾਈ ਜਿਹੜੀ ਇਹ ਕਣਕ ਹੈ ਇਸ ਤੇ ਕੋਈ ਫੰਗਸ ਪੀਲੀ ਕੁੰਗੀ ਨਹੀਂ ਆਉਂਦੀ, ਇਹ ਪੀਲੀ ਕੁੰਗੀ ਤੋਂ ਸਹਾਰ ਸਕਦੀ ਹੈ ਵੀ ਉਹ ਰੋਗ ਰਹਿਤ ਹੈ, ਠੀਕ ਹੈ ਜੀ।
ਠੀਕ ਹੈ ਜੀ।
ਫਿਰ ਵੀ ਜੇਕਰ ਕਿਸੇ ਕਿਸਾਨ ਭਰਾ ਦੇ ਖੇਤ ਦੇ ਵਿੱਚ ਇਹ ਸਮੱਸਿਆ ਜਦੋਂ ਆ ਗਈ ਤਾਂ ਉਦੋਂ ਸਪਰੇਅ ਕਰ ਸਕਦੇ। ਇਹਦੇ ਵਿੱਚ ਸਪਰੇਆਂ ਬਹੁਤ ਹੈਗੀਆਂ, ਅੱਡ ਅੱਡ ਕੰਪਨੀ ਦਾ ਅੱਡ ਅੱਡ ਸਪਰੇਅ ਆਉਂਦੀਆਂ। ਸਿੰਜੈਂਟਾ ਦੀ ਇੰਪੈਕਟ ਐਕਸਟਰਾ ਆਉਂਦੀ ਹੈ ਜੀ, ਬਾਇਰ ਦੀ ਨੈਟਵ ਆਉਂਦੀ ਹੈ, ਐਮਿਸਟਾ ਟੌਪ ਆਉਂਦੀ ਹੈ ਜੀ, ਜਾਂ ਕੋਈ ਵੀ ਐਨੀ ਅਦਰ ਕੋਈ ਵੀ ਸਪਰੇਅ ਤੁਸੀਂ ਮਤਲਬ ਇਹਦੀ ਕਰ ਸਕਦੇ ਹੋ। ਉਹ ਕਿਸਾਨ ਭਰਾਵਾਂ ਦੀ ਆਪਦੀ ਮਰਜ਼ੀ, ਅਸੀਂ ਕਿਸੇ ਖਾਸ ਸਪਰੇਅ ਨੂੰ।
ਬਾਕੀ ਤੁਹਾਡਾ ਮੋਬਾਈਲ ਨੰਬਰ ਹੈਗਾ ਜੀ, ਤੁਹਾਡੇ ਤੋਂ ਜੇ ਕਿਸੇ ਨੇ ਕਿਸਾਨ ਭਰਾ ਨੇ ਜਾਣਕਾਰੀ ਲੈਣੀ ਹੋਵੇ ਤਾਂ ਲੈ ਸਕਦਾ ਜੀ ਫ੍ਰੀ ਆਫ ਕਾਸਟ ਦਾ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ। ਜਦੋਂ ਕਿਸਾਨ ਭਰਾ ਕੋਈ ਵੀ ਆਪ ਨੂੰ ਕਿਸੇ ਟਾਈਮ ਵੀ ਫੋਨ ਲਾ ਸਕਦਾ। ਮੇਰਾ ਨੰਬਰ ਹੈਗਾ ਜੀ ਉਨਾਸੀ ਅੱਠ ਸੌ ਸਤਾਹਠ ਤੇ ਬਿਆਸੀ ਜ਼ੀਰੋ ਨੱਬੇ। ਪਿੰਡ ਮੇਰਾ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ ਹੈ।
ਠੀਕ ਹੈ ਜੀ ਡਾਕਟਰ ਸਾਹਿਬ, ਬਹੁਤ ਬਹੁਤ ਮਿਹਰਬਾਨੀ ਜਿਹੜਾ ਤੁਸੀਂ ਅੱਜ ਕਿਸਾਨਾਂ ਨੂੰ ਜਾਗਰੂਕ ਕੀਤਾ ਫਸਲ ਦੇ ਥਰੂ।
ਹਾਂਜੀ ਹਾਂਜੀ। ਬਾਕੀ ਇੱਕ ਇੱਕ ਚੀਜ਼ ਹੋਰ ਦੱਸਣਾ ਚਾਹੁੰਦੇ ਢਿੱਲੋਂ ਸਾਹਿਬ, ਜੇਕਰ ਕੋਈ ਕਿਸਾਨ ਭਰਾ ਕਣਕ ਦਾ ਜਿਹੜਾ ਖਾਲਸ ਬੀਜ ਪੈਦਾ ਕਰਨਾ ਚਾਹੁੰਦਾ, ਚੰਗਾ ਬੀਜ ਪੈਦਾ ਕਰਨਾ ਚਾਹੁੰਦਾ, ਜਿਹਨੇ ਮੰਨ ਲਓ ਅਗਲੇ ਸਾਲ ਉਹ ਬੀਜਣਾ, ਠੀਕ ਹੈ ਜੀ, ਬੀਜਣਾ, ਤਾਂ ਉਹ ਕਿਸਾਨ ਉਹ ਉਹਦੇ ਵਾਸਤੇ ਯੂਨੀਵਰਸਿਟੀ ਕਹਿੰਦੀ ਹੈ ਵੀ ਜਦੋਂ ਕਣਕ ਦੇ ਸਿੱਟੇ ਨਿਕਲੇ ਆਏ ਉਦੋਂ ਤੁਸੀਂ ਕੋਈ ਇੱਕ ਫੰਗੀਸਾਈਡ ਜਿਵੇਂ ਜਿਵੇਂ ਪ੍ਰੋਪੀਕੋਨਾਜ਼ੋਲ, ਵੈਸੇ ਤਾਂ
ਹਾਂਜੀ ਹਾਂਜੀ, ਅਗਲੇ ਸਾਲ ਬੀਜਣੀ ਹੈ ਜੀ। ਕਿੰਨੇ ਪਰਸੈਂਟ ਸਿੱਟੇ ਨਿਕਲਣੇ ਚਾਹੀਦੇ ਆ ਜੀ ਉਸ ਸਮੇਂ ਤੇ ਕਣਕ ਦੇ ਜਦੋਂ ਤੁਸੀਂ ਫੰਗਸ?
ਜਦੋਂ ਕੁਛ ਪੰਜਾਹ ਪਰਸੈਂਟ ਮਤਲਬ ਸਿੱਟੇ ਨਿਕਲੇ ਹੋਣ ਤਾਂ ਉਸ ਤੇ ਤੁਸੀਂ ਕਿਸੇ ਫੰਗੀਸਾਈਡ ਦੀ ਸਪਰੇਅ ਕਰ ਸਕਦੇ।
ਹਾਂਜੀ, ਠੀਕ ਹੈ ਜੀ,
ਇੱਕ ਚੀਜ਼ ਹੋਰ ਕਿਸਾਨ ਦੋਸਤੋ, ਦੇਖੋ ਜੀ, ਆਪਾਂ ਮਹਾਰਾਜ ਨੂੰ ਜਾਨ ਦੇਣੀ ਹੈ। ਕਿਸਾਨ ਦੋਸਤੋ, ਸਪਰੇਅ ਉਦੋਂ ਹੀ ਕਰੋ ਜਦੋਂ ਕੋਈ ਬਿਮਾਰੀ ਆਉਂਦੀ ਹੈ। ਜੇਕਰ ਤੁਸੀਂ ਆਪਾਂ ਲਿਕੁਇਡ ਅਕਟਾਰਾ ਦੀ ਗੱਲ ਕਰਦੇ ਜਾਂ ਦੂਜੇ ਅਕਟਾਰਾ ਦੀ ਗੱਲ ਕਰਦੇ ਸੀ, ਜੇਕਰ ਵੀਹ ਗ੍ਰਾਮ ਡੋਜ਼ ਹੈ ਤਾਂ ਦੋਸਤੋ ਕਣਕ ਹੁਣ ਛਿੱਟਿਆਂ ਤੇ ਹੈ, ਦਸ ਦਿਨਾਂ ਨੂੰ ਆਏ ਨਹੀਂ ਕੁਛ ਆਈਆਂ ਪਈਆਂ, ਤਾਂ ਇਹਦਾ ਜਿਹੜਾ ਇਫੈਕਟ ਆ ਉਹ ਕਣਕ ਦੇ ਦਾਣੇ ਤੇ ਜਾਂਦਾ ਹੀ ਜਾਂਦਾ ਹੈ, ਜ਼ਹਿਰ ਕੁਛ ਪਰਸੈਂਟ ਉਹ ਚ ਰਹਿੰਦਾ ਹੈਗਾ।
ਠੀਕ,
ਇਸ ਕਰਕੇ ਜਿਹੜੇ ਆਪਾਂ ਵੇਚਣੀ ਵੀ ਹੈ ਤਾਂ ਉਹ ਵੀ ਕਿਸੇ ਵੀਰ ਨੇ ਖਾਣੀ ਹੈ, ਤਾਂ ਜੇ ਆਪਾਂ ਜ਼ਹਿਰਾਂ ਵੇਚਾਂਗੇ ਤਾਂ ਆਪਦੀ ਬਾਈ ਕਿੱਥੋਂ ਸੁੱਖ ਮੰਗਾਂਗੇ, ਹਨਾ?
ਬਹੁਤ ਸਹੀ ਹੈ ਜੀ। ਜੀ ਜੀ, ਬਹੁਤ
ਹਾਂ, ਇਸ ਕਰਕੇ ਜਿੰਨੀ ਕੁ ਡੋਜ਼ ਯੂਨੀਵਰਸਿਟੀ ਦੱਸਦੀ ਹੈ ਓਨੀ ਹੀ ਪਾਓ। ਤੇ ਇਸ ਤੋਂ ਇਲਾਵਾ ਹੋਰ ਢਿੱਲੋਂ ਸਾਹਿਬ ਕੋਈ ਸਵਾਲ?
ਨਹੀਂ ਨਹੀਂ, ਬਹੁਤ ਬਹੁਤ ਮਿਹਰਬਾਨੀ ਸਰ ਤੁਹਾਡੀ ਜਿਹੜਾ ਕਿ।
ਧੰਨਵਾਦ ਜੀ।